ਜਨਤਾ ਵਾਸਤੇ ਐਮਐਲਏ ਸਾਹਿਬ ਦੇ ਕਮੇਟੀ ਪ੍ਰਧਾਨ ਜੀ ਕਹਿ ਰਹੇ ਨੇ ਕਿ ਕੂੜਾ ਖਲੇਰ ਦਿਆਂਗੇ ਅਸੀਂ ਬੜਾ ਸਾਂਭਿਆ ਦਾ ਕੂੜਾ ਤੇ ਯਾਰ ਤੁਸੀਂ ਸਾਂਭਣਾ ਦੋ ਆਣੇ ਪੁਰਾਣ ਆਮ ਦੁਕਾਨਦਾਰ ਨਹੀਂ ਆਮ ਘਰਾਂ ਵਾਲਿਆਂ ਜਾ ਕੇ ਥੋੜਾ ਸਾਂਭਣਾ ਮੌਜਾਂ ਤੁਸੀਂ ਮਾਨ ਰਹੇ ਹੋ ਐਮਐਲਏ شپੰਡਾ ਰਹੇ ਹੋ ਪ੍ਰਧਾਨ ਹੋ ਕਮੇਟੀ ਦੇ ਤੇ ਕਿ ਜ਼ਜ਼ ਹਾਨ ਕਾ ਦਾ ਭਈ ਕੂੜਾ ਬੜਾ ਸਾਂਭ ਰਹੇ ਆ ਨਹੀਂ ਤੇ ਹੋਰ ਕੋਈ ਕੰਮ ਲੱਭ ਲੋ ਵੀਰ ਰਾਜਨੀਤੀ ਛੱਡ ਦਿਓ ਕੂੜਾ ਤੇ ਤੁਸੀਂ ਸਾਂਭਣਾ ਨਾ ਅਕਸਰ ਇਸ ਗੱਲ ਦਾ ਕਿਸੇ ਦਾ ਕੋਈ ਹਸਾਨਾ ਨਾ ਕਰੋ ਬਾਕੀ ਕਾਨੂੰਨ ਮੁਤਾਬਕ ਜੋ ਵੀ ਬੰਦਾ ਹੋਏਗਾ ਸਰਕਾਰ ਬੈਠੀ ਆ ਅਫਸਰ ਬੈਠੇ ਨੇ ਐਸਐਸਪੀ ਸਾਹਿਬ ਬੈਠੇ ਨੇ ਡੀਸੀ ਸਾਹਿਬ ਬੈਠੇ ਨੇ ਕਿ ਤੂੰ ਕਾਨੂੰਨ ਮੁਤਾਬਕ ਕਾਰਵਾਈ ਹੋ ਰਹੀ ਆ ਕੋਈ ਗੈਰਕਾਨੂੰਨੀ ਹੋਏਗੀ ਤੇ ਹਾਈ ਕੋਰਟ ਬੈਠੀ ਆ ਉੱਥੇ ਜਾਣਾ ਚਾਹੀਦਾ ਐਵੇਂ ਲੋਕਾਂ ਨੂੰ ਖੱਜਲ ਨਾ ਕਰੋ ਧਮਕੀਆਂ ਨਾ ਦਿਓ ਚੰਗੇ ਨਹੀਂ ਲੱਗਦਾ ਸਿਆਣੇ ਬਿਆਣੇ ਬੰਦੇ ਹੋ ਪੁਰਾਣੇ ਰਾਜਨੀਤਿਕ ਲੋਕ ਹੋ ਇਸ ਤੋਂ ਇਲਾਵਾ ਮੇਰਾ ਖਿਆਲ ਆ ਕਿ ਬਜ਼ਾ ਰੌਲਾ ਵਾਲਾ ਨਾ ਪਾਓ ਬਹੁਤ ਸ਼ੁਕਰੀਆ ਮਿਹਰਬਾਨ। ਡੀਸਾ ਨੂੰ ਇਹੋ ਮੰਗਾ ਵੀ ਜਿਹੜੇ ਆ ਧਮਕੀਆਂ ਦਿੰਦੇ ਨੇ ਰਾਤ ਸਪੀਕਰ ਲਾ ਕੇ ਹਣ ਮੰਚਾਂ ਉੱਤੇ ਕੋਈ ਧਾਰਮਿਕ ਗੱਲਾਂ ਕਰੋ ਲੜਾਈ ਦਾ ਮਾਹੌਲ ਬਣਿਆ ਦਾ ਲੋਕੀ ਨਿਆਣੇ ਸਾਂਭਣ ਦੇ ਨੇ ਤੁਸੀਂ ਧਮਕੀਆਂ ਦੇ ਰਹੇ ਹੋ ਆਮ ਸ਼ਹਿਰੀ ਨੂੰ ਇਸ ਗੱਲੋਂ ਨਿਖੇਦੀ ਕਰਨੇ ਆ ਇਸ ਗੱਲ ਦੀ ਤੇ ਡੀਸੀ ਸਾਹਿਬ ਪੂਰਾ ਐਕਸ਼ਨ ਲੈਣ। ਪੀਡੀਆ ਹਲਕਾ ਇੰਚਾਰਜ ਗਗਰਮਾਹ ਜੀ ਸਰ ਦੇਖੋ ਜੀ ਮਸਲੇ ਤੇ ਜਦੋਂ ਤੱਕ ਜੀਵਨ ਰਣਾ ਉੱਠਦੇ ਰਹਿੰਦੇ ਆ ਜਦੋਂ ਤੱਕ ਕੋਈ ਕੰਮ ਕਰੂਗਾ ਕੋਈ ਗਲਤ ਕਰੂਗਾ ਕੋਈ ਸਹੀ ਕਰੂਗਾ ਜੇਕਰ ਕੋਈ ਗਲਤ ਕਰੂਗਾ ਤਾਂ ਉਹ ਤੇ ਕੋਈ ਕੇਸ ਵੀ ਦਰਜ ਹੋਣਗੇ ਜਾਂ ਕੁਝ ਵੀ ਹੋਊਗਾ ਚਲੋ ਇਹ ਚੀਜ਼ਾਂ ਦੀ ਜਿਹੜੀ ਪ੍ਰੋਟੈਕਸ਼ਨ ਜਿਹੜੀ ਕੋਈ ਰਿਜ਼ਲਟ ਆਣ ਚਾਹੀਦਾ ਇਹਦੇ ਕੋਟਾਂ ਚਣ ਜਾਈਦੇ ਆ ਰੋਡਾਂ ਤੇ ਨਹੀਂ ਆਣ ਚਾਹੀਦੇ ਅਸਲ 'ਚ ਤੁਸੀਂ ਕੋਈ ਵੀ ਗੱਲ ਹੁੰਦੀ ਆ ਰੋਡ ਤੇ ਕੱਟ ਕਰਦੇ ਹੁੰਦੇ ਹੋ ਸ਼ਹਿਰ ਨੂੰ ਡਰਾਉਣ ਦੇ ਇੱਕ ਖੋਫ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਹੋ ਜਿਹੜਾ ਦੂਸਰਾ ਦੇਖੋ ਕੋਈ ਨਾ ਕੋਈ ਰਾਜਨੀਤਿਕ ਪਾਰਟੀ ਰਹੂਗੀ ਹੁਣ ਜਿਹੜਾ ਦੂਜੇ ਪਰਿਵਾਰ ਤੇ ਸਾਡੇ ਬਹਿਲ ਪਰਿਵਾਰ ਦੇ ਕਰਕੇ ਚਾਰ ਕਰਮਾਂ ਤੇ ਉਹਨਾਂ ਨੇ ਭਾਈ ਦੀਆਂ ਐਮਐਲਏ ਸ਼ਿਪ ਲੋਕਾਂ ਨੇ ਦੋ ਚੀਜ਼ਾਂ ਨੂੰ ਪਿਆਰ ਕੀਤਾ ਜੀ ਪਹਿਲਾਂ ਪਿਆਰ ਕੀਤਾ ਸੀਗਾ ਬੜੀ ਪਿਆਰੀ ਰਾਜਨੀਤੀ ਨੂੰ ਹੁਣ ਉਸ ਤੋਂ ਬਾਅਦ ਪਿਆਰ ਕੀਤਾ ਭਾਈ ਡੰਡੇ ਰਾਜਨੀਤੀ ਨੂੰ ਲੋਕੀ ਬਦਲ ਗਏ ਜੀ ਲੋਕੀ ਪਿਆਰ ਦੀ ਰਾਜਨੀਤੀ ਨੂੰ ਅੱਗੇ ਆਨੰਦ ਦੇ ਕਰਦੇ ਆ ਇੱਕ ਚੀਜ਼ ਜ਼ਰੂਰ ਹੈ ਸ਼ਹਿਰ 'ਚ ਖੌਫ ਨਾ ਪੈਦਾ ਕਰੋ ਐਵੇਂ ਜੀ ਦੇਖੋ ਜਿਹੜੇ ਮਸਲੇ ਹੱਲ ਆ ਨਾ ਇਹ ਕੋਈ ਰੋਡ ਦੇ ਉੱਤੇ ਆ ਕੇ ਮਸਲੇ ਹੱਲ ਨਹੀਂ ਹੁੰਦੇ ਮੇਰੀ ਤੇ ਇੱਕ ਅਰਜ਼ ਹੈਗੀ ਆ ਕਿ ਪਿਆਰ ਨਾਲ ਜਿਹੜਾ ਉਹਦਾ ਜਿਹੜਾ ਜਿਹੜਾ ਚੀਜ਼ਾਂ ਬੰਦੀਆਂ ਜਿਹੜੇ ਤਰੀਕੇ ਨਾਲ ਤੇ ਇੰਪਲੀਮੈਂਟ ਹੋਇਆ ਪਿਆ ਪਰਚਾ ਉਸ ਤਰੀਕੇ ਨਾਲ ਉਹਨੂੰ ਕੋਰਟ ਚ ਗੱਲ ਕਰੋ ਅਫਸਰਾਂ ਨਾਲ ਗੱਲ ਕਰੋ ਜੋ ਉਹਦਾ ਬੰਦਾ ਹੈ ਰੋਡ ਦੇ ਉੱਤੇ ਗੱਲ ਕਰਾਂਗੇ ਇਕੱਠ ਕਰਾਂਗੇ ਇੱਕ ਦੂਸਰੇ ਬੰਦੇ ਨੂੰ ਐਵੇਂ ਗੱਲਾਂ ਗੱਡੀ ਜਾਣੀਆਂ ਮੈਨੂੰ ਨਹੀਂ ਲੱਗਦਾ ਕੋਈ ਆਉਂਦਾ ਗੱਲ ਬੰਦੀ ਹਰਵੱਲੇ ਜੀ ਜੋ ਵੀ ਹੈ ਜੋ ਮੇਰਾ ਬੰਦਾ ਸੀਗਾ ਜੋ ਮਨ ਲੱਗਾ ਮੈਂ ਤੇ ਤੁਹਾਡੇ ਅੱਗੇ ਅੱਗੇ ਦੱਸਦਾ ਜੀ ਜੈ ਸ਼੍ਰੀ ਰਾਮ ਜੀ ਦੇਖੋ ਜੀ ਜਿਹੜਾ ਮਸਲਾ ਹੈਗਾ ਵਾ ਮਿਲਕ ਪਲਾਟ ਦੇ ਚੇਅਰਮੈਨ ਸ੍ਰਿੰਦਰ ਜੀ ਦਾ ਹੈਗਾ ਸਰ ਪਿੰਡ ਗੁਣੀਆਂ ਤੋਂ ਸਰ ਸਾਬਕਾ ਸਰਪੰਚ ਆ ਉਹਨਾਂ ਦੇ ਨਾਲ ਮੈਂਬਰ ਹੈਗੇ ਆ ਸਰ ਉਹਨਾਂ ਨੇ ਸਰ ਇੱਕ ਸ਼ਿਕਾਇਤ ਕੀਤੀ ਸੀ ਕਿ ਸਾਡੇ ਪਿੰਡ ਦੇ ਵਿੱਚ ਜਿਹੜੀ ਦੁੱਧ ਦੀ ਪ੍ਰੋਡਕਸ਼ਨ ਹੈਗੀ ਆ ਉਹ 7000 1200 ਲੀਟਰ ਪ੍ਰੋਡਕਸ਼ਨ ਹੈਗੀ ਆ ਜਦ ਕਿ ਜਿਹੜੀ ਮਿਲਕ ਪਲਾਟ ਦੁਆਰਾ ਜਿਹੜੀ ਆ ਪੇਮੈਂਟ ਜਿਹੜੀ ਆ ਉਹ ਘੱਟੋ ਘੱਟ 6000 ਲੀਟਰ ਕਈ ਵਾਰ 10-10000 ਲੀਟਰ ਦੀ ਜਿਹੜੀ ਆ ਉਹ ਪੇਮੈਂਟ ਦਿੱਤੀ ਗਈ ਆ ਸਰ ਉਹਨਾਂ ਨੇ ਸ਼ਿਕਾਇਤ ਕੀਤੀ ਤੇ ਮਾਮਲਾ ਜਿਹੜਾ ਉਹਨਾਂ ਤੇ ਦਰਜ ਕੀਤਾ ਗਿਆ ਇਸ ਤੋਂ ਬਾਅਦ ਸਰ ਕੀ ਹੋਇਆ ਕਿ ਮਾਮਲਾ ਦਰਜ ਤੋਂ ਬਾਅਦ ਜਿਹੜਾ ਵਾ ਉਹ ਪੁਲਿਸ ਨੇ ਆਪਣੀ ਵੈਰੀਫਿਕੇਸ਼ਨ ਜੋ ਵੀ ਉਹਨਾਂ ਨੇ ਕਰਨੀ ਉਹਨਾਂ ਦੀ ਡਿਊਟੀ ਹੈਗੀ ਆ ਪਰ ਸਰ ਬੀਤੀ ਰਾਤ ਗਦਾਸਪੁਰ ਦੇ ਵਿੱਚ ਕੀ ਹੋਇਆ ਸਰ ਹਨੂਮਾਨ ਚੌਕ ਵਿਖੇ ਜਿਹੜਾ ਵਾ ਉਹ ਧਰਨਾ ਦਿੱਤਾ ਗਿਆ ਸਾਡੇ ਐਮਐਲਏ ਸਾਹਿਬ ਦੁਆਰਾ ਔਰ ਉਹਨਾਂ ਦੇ ਜਿਹੜੇ ਨਾਲ ਸਾਥੀ ਆਏ ਹੋਏ ਸੀ ਸਰ ਅਸੀਂ ਇੱਥੇ ਅੱਬ ਸਾਰੇ ਵਪਾਰ ਮੰਡਲ ਵੱਲੋਂ ਇਕੱਠੇ ਹੋਏ ਆਂ ਔਰ ਆਪਣਾ ਐਸਐਸਪੀ ਸਾਹਿਬ ਔਰ ਡੀਸੀ ਸਾਹਿਬ ਨੂੰ ਅਸੀਂ ਆਪਣਾ ਮੰਗ ਪੱਤਰ ਦਵਾਂਗੇ ਇਹਦੇ ਵਿੱਚ ਸਰ ਅਸੀਂ ਉਹਨਾਂ ਨੂੰ ਕਿਆ ਵਾਕੀ ਜਿਹੜਾ ਇਹ ਬੇਫਜ਼ੂਲ ਜਿਹੜਾ ਵਾ ਉਹ ਸਰ ਗਦਾਸਪੁਰ ਦੇ ਵਿੱਚ ਧਰਨਾ ਕੀਤਾ ਗਿਆ ਅਤੇ ਮਤਲਬ ਕਿ ਜੋ ਕਾਨੂੰਨੀ ਕਾਰਵਾਈ ਬੰਦੀ ਦਿੱਤੀ ਜਾਏ ਔਰ ਸਰ ਜੋ ਸਾਡੀ ਮੰਗ ਹੈਗੀ ਆ ਕਿ ਸਾਰੇ ਵਪਾਰੀਆਂ ਦੀ ਹੈ ਕਿ बार-बार ਸਰੇ ਕੂੜੇ ਦੇ ਨਾਂ ਤੇ ਸਰ ਸਾਰੇ ਵਪਾਰੀਆਂ ਨੂੰ ਪਰੇਸ਼ਾਨ ਕੀਤਾ ਜਾਂਦਾ ਵਾ ਕੋਈ ਵੀ ਸਰ ਗੱਲ ਹੁੰਦੀ ਆ ਤੇ ਸਰ ਬਾਰ ਬਾਰ ਧਮਕੀਆਂ ਦਿੱਤੀਆਂ ਜਾਂਦੀਆਂ ਆ ਕਿ ਕੂੜਾ ਅਸੀਂ ਫਲਾਣੇ ਚੌਕ ਚ ਲਾ ਦਾਂਗੇ ਕਦੀ ਸਰ ਡੀਸੀ ਦਫ਼ਤਰ ਦੇ ਅੱਗੇ ਲਾ ਦਾਂਗੇ ਕਦੀ ਐਸਐਸਪੀ ਦਫ਼ਤਰ ਉਹ ਕਦੀ ਸਰ ਜਿਹੜੇ ਹਲਕਾ ਸਾਡੇ ਚੇਅਰਮੈਨ ਸਾਹਿਬ ਆ ਉਹਨਾਂ ਦੇ ਘਰ ਦੇ ਅੱਗੇ ਲਾਵਾਂਗੇ ਇਹ ਸਰ ਬਾਰ ਬਾਰ ਇਹੋ ਜੀਆਂ ਧਮਕੀਆਂ ਸਰ ਪਰੇਸ਼ਾਨ ਹੋ ਗਈਆਂ ਸਰ ਦੇਖੋ ਜੀ ਜੇ ਤੁਹਾਡੇ ਕੋ ਕੂੜੇ ਦਾ ਮਸਲਾ ਨਹੀਂ ਹੱਲ ਹੋ ਰਿਹਾ ਸਰ ਨਹੀਂ ਤੁਹਾਡੇ ਕੋ ਕਮੇਟੀ ਚੱਲ ਰਹੀ ਸਾਨੂੰ ਦੱਸੋ ਸਰ ਸਾਡੇ ਸਾਰੇ ਵਪਾਰੀ ਭਰਾ ਜਦਲ ਕੇ ਇਹ ਕੂੜੇ ਦਾ ਜਿਹੜਾ ਵਾ ਮਸਲਾ ਜਿਹੜਾ ਵਾ ਉਹ ਹੱਲ ਕੀਤਾ ਜਾਏਗਾ ਔਰ ਜਗ੍ਹਾ ਦਾ ਵੀ ਅਹੀਂ ਸਰ ਜੋ ਵੀ ਆ ਸਾਰੇ ਮਿਲ ਕੇ ਜਿਹੜਾ ਵਾ ਉਹ ਮਤਲਬ ਕਿ ਜਗ੍ਹਾ ਦਾ ਅਰੇਂਜਮੈਂਟ ਵੀ ਕਰਾਂਗੇ ਸਰ ਡੀਸੀਸ ਦਫ਼ਤਰ ਆਏ ਆ ਐਸ ਕਰਕੇ ਵੀ ਦੇਖੋ ਇਹ ਨਿਤ ਚੌਥੇ ਦਿਨ ਜਿਹੜਾ ਜਨਾਬ ਮਸਲਾ ਜਿਹੜਾ ਨਾ ਇਹ ਕੋਈ ਕੋਈ ਤਰ੍ਹਾਂ ਦਾ ਪੰਗਾ ਪੈਂਦਾ ਸ਼ਹਿਰ ਵਿੱਚ ਤਾਂ ਮਸਾ ਇਹ ਮੇਰਾ ਲੋਕਾਂ ਨੂੰ ਬਤ ਤੰਗ ਤੰਗੀ ਆਨ ਦੀ ਬਿਲੋਈ ਉੱਥੇ ਕੂੜਾ ਲਾ ਦੇਣਗੇ ਉੱਥੇ ਤਾਂ ਜਨਤਾ ਨੂੰ ਕੀ ਲੋੜ ਆ ਤੰਗ ਕਰਨ ਦੀ ਜਨਤਾ ਨੇ ਕੀ ਬਿਗਾੜਿਆ ਇਹਨਾਂ ਦਾ ਬਾਕੀ ਗੱਲ ਹੈ ਕਿ ਰਾਜਨੀਤੀ ਜਿਹੜੀ ਆ ਉੱਥੇ ਆਪਣੇ ਲਈ ਕਰੋ ਰਾਜਨੀਤੀ ਤੇ ਅੱਜਕੱਲ ਬਦਮਾਸ਼ੀ ਦੀ ਰਾਜਨੀਤੀ ਨਹੀਂ ਰਹਿ ਗਈ ਦੀਆਂ ਉਹ ਰਾਜਨੀਤੀ ਜਿਹੜੀ ਆ ਪਲਮਾਨਤ ਸੀ ਮੰਗਦੀ ਆ ਪਲਮਾਨਤ ਸੀ ਨਾਲ ਕੰਮ ਚੱਲਦਾ ਤੇ ਐਸ ਕਰਕੇ ਵੀ ਲੋਕਾਂ ਨੂੰ ਕੀ ਲੋੜ ਆ ਤੰਗ ਕਰਨ ਦੀ ਤਾਂ ਤੁਸੀਂ ਆਪਣੇ ਜੇ ਨਹੀਂ ਕੰਮ ਤੁਹਾਡਾ ਕੋ ਸਮਝਾਉਂਦਾ ਤੁਸੀਂ ਦੱਸੋ ਵੀ ਆਪੇ ਸਰਕਾਰ ਦੇ ਭਲੇ ਕਰਦੇ ਹੋ ਆਪੇ ਸਰਕਾਰ ਜਾਣੇ ਬਾਕੀ ਗੱਲਾਂ ਕਿ ਵਪਾਰੀ ਤੱਕ ਇਹਨੂੰ ਵਪਾਰੀਆਂ ਦਾ ਨੁਕਸਾਨ ਕਰਨਾ ਉੱਥੇ ਉੱਥੇ ਢੇਰ ਲਾਦਾਂਗੇ ਉੱਥੇ ਢੇਰ ਲਾਦਾਂਗੇ ਨਾ ਐਦਾ ਕਰੋ ਬਾਕੀ ਕਮੇਟੀ ਘਰ ਦਾ ਜਿਹੜਾ ਨਾ ਦੇਖੋ ਚੌਥੇ ਦਿਨ ਜਦੋਂ ਆਉਂਦਾ ਕਮੇਟੀ ਘਰ ਦਾ ਤੁਸੀਂ ਪੀਣਾ ਪਾਣਦੇ ਹੋ ਲੋਜੀ ਇਹਨਾਂ ਦਾ ਵੀ ਆਹੀ ਉੱਤੇ ਤੁਹਾਡੇ ਕੂੜੇ ਦੇ ਢੇਰ ਲਾਦਾਂਗੇ ਸ਼ਹਿਰ ਜ ਗੰਦ ਪਾ ਦੇਂਗੇ ਤੇ ਉਹਦੇ ਨਾਲ ਥੋੜਾ ਇਹੋ ਜਿਹਾ ਗੱਲ ਮਸਲੇ ਹਲ ਹੁੰਦੇ ਨੇ ਮਸਲਾ ਸੁਣਨ ਉਹ ਪੜਨ ਆਇਆ ਇਹ ਵੇਰਕਾਮਿਲ ਖਪੜ ਦਾ ਮੇਰਾ ਇਹ ਕਹਿਣਾ ਹੈ ਇੱਕ ਤਾਂ ਜੱਗ ਦੇ ਹਾਲਾਤ ਬਣੇ ਹੋਏ ਨੇ ਉਹ ਸਾਡੇ ਪ੍ਰਾਈਮ ਮਿਨਿਸਟਰ ਆਫ ਇੰਡੀਆ ਵੀ ਕਹਿ ਰਹੇ ਨੇ ਕਿ ਜੇ ਜੱਗ ਚਲਦੀ ਵੀ ਹੈ ਇਹ ਰੁਕੀ ਨਹੀਂ ਆ ਉਹ ਉਸੇ ਮੱਦੇ ਨਜ਼ਰ ਸਾਨੂੰ ਸਾਰਿਆਂ ਨੂੰ ਬਹੁਤ ਹੀ ਅਤਿਆਤਨ ਸਾਨੂੰ ਇਹਦੇ ਵਾਸਤੇ ਸਟਾਫ ਚੁਕਣਾ ਚਾਹੀਦਾ ਵੀ ਬਹੁਤਾ ਆਪਾਂ ਇਕੱਠੇ ਵੀ ਨਾ ਹੋਈਏ ਦੂਸਰਾ ਇਹ ਜਿਹੜਾ ਮਸਲਾ ਆਇਆ ਇਹ ਜੋ ਵੀ ਹੋਇਆ ਮੇਰੇ ਤੇ ਇਹੀ ਹੈ ਮੇਰੀ ਆਪਣੀ ਸੋਚ ਆ ਇਹਨੂੰ ਬੈਠ ਕੇ ਬਹੁਤ ਆਰਾਮ ਨਾਲ ਸੌਲਵ ਆਊਟ ਕੀਤਾ ਜਾਏ ਨਾ ਕਿ ਬਹੁਤ ਜ਼ਿਆਦਾ ਕੋਈ ਰੋਲਾ ਰੱਪਾ ਪਾਇਆ ਜਾਏ ਜਾਂ ਬਹੁਤ ਜ਼ਿਆਦਾ ਕੋਈ ਕੱਟ ਕੀਤਾ ਜਾਏ ਇਹ ਜੋ ਵੀ ਬਸਲਾ ਸੁਣਨ ਨੂੰ ਆਇਆ ਹੈ ਹਜੇ ਅਬ ਇਹਨੂੰ ਆਪਾਂ ਸਟੱਡੀ ਕਰ ਰਹੇ ਆ ਤੇ ਮੇਰਾ ਇਹੀ ਕਹਿਣਾ ਵਾ ਤੇ ਇਹਨੂੰ ਆਰਾਮ ਨਾਲ ਬੈਠ ਕੇ ਇਹਨੂੰ ਸੌਲਵ ਆਊਟ ਕੀਤਾ ਜਾਏ